WhatsApp use ਕਰਨ ਵਾਲਿਆਂ ਵਾਸਤੇ ਇੱਕ ਵੱਡੀ ਖਬਰ, WhatsApp ਤੇ ਹੁਣ ਮੈਸੇਜ ਆਪਦੇ ਆਪ 7 ਦਿਨਾਂ ਬਾਅਦ ਗਾਇਬ ਹੋ ਜਾਣਗੇ। ਕੀ ਇਹ ਚੀਜ਼ ਆਟੋਮੈਟਿਕ ਹੋਵੇਗੀ? ਨਹੀਂ। ਇਹਦੇ ਵਾਸਤੇ ਤੁਹਾਨੂੰ ਇੱਕ ਫੀਚਰ WhatsApp ਦੀ ਸੈਟਿੰਗ 'ਚ ਜਾ ਕੇ, ਇੰਡੀਵਿਜੂਅਲ ਚੈਟ ਸੈਟਿੰਗ 'ਚ ਜਾ ਕੇ, ਤੁਸੀਂ ਇੱਕ ਕੰਟੈਕਟ ਦੇ ਜਾਂ ਕਿਸੇ ਦੇ ਸੈਟਿੰਗ 'ਚ ਜਾ ਕੇ ਐਡਿਟ, ਇਹ ਪ੍ਰੈਫਰੈਂਸਸ ਔਰ ਉਹਦੇ 'ਚ ਡਿਸਅਪੀਅਰਿੰਗ ਮੈਸੇਜ ਔਨ ਜਾਂ ਆਫ ਕਰਨਾ ਹੈ। ਇੰਡੀਵਿਜੂਅਲ ਸੈਟਿੰਗ 'ਚ ਕਰ ਸਕਦੇ ਹੋ। ਗਰੁੱਪ 'ਚ ਇਹ ਸਿਰਫ ਐਡਮਿਨ ਕਰ ਸਕਦਾ ਹੈ ਕਿ ਮੈਸੇਜ ਜਿਹੜੇ ਡਿਸਅਪੀਅਰ ਹੋ ਜਾਣਗੇ। ਇਹ ਮੈਂ ਸਕਰੀਨ ਤੇ ਤੁਹਾਨੂੰ ਦਿਖਾ ਰਿਹਾ ਸਾਈਡ ਤੇ। ਇਹ ਪ੍ਰੋਸੀਜਰ ਹੈ ਐਂਡਰੋਇਡ ਦਾ, iOS ਦਾ ਤੇ WhatsApp web ਦਾ, ਜੋ ਕਿ ਨੈਟ ਤੇ ਜਦੋਂ ਆਪਾਂ WhatsApp ਚਲਾਉਂਦੇ ਹਾਂ। ਜੇ ਮੈਸੇਜਾਂ ਦਾ ਤੁਸੀਂ ਬੈਕਅਪ ਲਿਆ ਹੈ, ਬੈਕਅਪ 'ਚ ਮੈਸੇਜ ਚਲਾ ਜਾਏਗਾ, ਪਰ ਜਦੋਂ ਤੁਸੀਂ ਬੈਕਅਪ ਰਿਸਟੋਰ ਕਰੋਗੇ ਤਾਂ ਮੈਸੇਜ ਫਿਰ ਡਿਸਅਪੀਅਰ ਹੋ ਜਾਏਗਾ। ਇਸ ਕਰਕੇ WhatsApp ਯੂਜ਼ਰਾਂ ਜ਼ਰੂਰੀ ਹੈ ਇਹ ਜਾਣਕਾਰੀ ਕਿ ਮੈਸੇਜ ਜ਼ਰੂਰੀ ਹੈ, ਜਿਸ ਤਰ੍ਹਾਂ ਕੋਈ ਖਾਸ ਕਿਸੇ ਨੇ ਭੇਜਿਆ ਹੈ, ਉਸ ਦਾ ਸਕਰੀਨਸ਼ਾਟ ਲੈ ਕੇ ਸਾਂਭ ਲਓ। ਦੂਜੇ ਜੋ ਮੈਸੇਜ ਨੇ ਨਹੀਂ, ਉਹ ਸਾਰੇ ਜੇ ਡਿਸਅਪੀਅਰਿੰਗ ਚ ਪਾਏ ਨੇ ਭੇਜਣ ਵਾਲੇ, ਜੇ ਫਾਰਵਰਡ ਵੀ ਕੀਤਾ, 7 ਦਿਨਾਂ ਬਾਅਦ ਉਹ ਡਿਸਅਪੀਅਰਿੰਗ ਚ ਪਾਇਆ, ਤੁਸੀਂ ਉਸ ਨੂੰ ਫਾਰਵਰਡ ਕੀਤਾ, ਜਿੱਥੇ ਜਿੱਥੇ ਫਾਰਵਰਡ ਹੈ ਉਹ ਡਿਸਅਪੀਅਰ ਹੋ ਜਾਏਗਾ। ਤੇ ਇਸ ਕਰਕੇ ਜੇ ਮੈਸੇਜ WhatsApp ਦਾ ਜ਼ਰੂਰੀ ਹੈ, ਉਹਦਾ ਸਕਰੀਨਸ਼ਾਟ ਲੈ ਲਓ। ਇਹ ਸਟੈਪ WhatsApp ਨੇ, ਜੋ WhatsApp ਤੇ ਲਗਾਤਾਰ ਕਚਰਾ ਇਕੱਠਾ ਹੋ ਕੇ ਲੋਕਾਂ ਦੇ ਮੋਬਾਈਲ ਫੋਨ ਭਰ ਜਾਂਦੇ ਸੀ, ਸ਼ਿਕਾਇਤ ਆਉਂਦੀ ਸੀ ਮੋਬਾਈਲ ਸਲੋ ਹੋ ਗਿਆ, ਫੋਟੋਆਂ ਨਾਲ ਹੀ ਮੋਬਾਈਲ ਭਰ ਗਿਆ, ਗੁੱਡ ਮਾਰਨਿੰਗ ਗੁੱਡ ਈਵਨਿੰਗ ਦੇ ਮੈਸੇਜ ਨਾਲ ਭਰ ਗਿਆ, ਇਹ ਉਸ ਲਈ ਕੀਤਾ ਹੈ ਤਾਂ ਕਿ ਉਹ ਮੈਸੇਜ ਆਟੋਮੈਟਿਕਲੀ ਡਿਲੀਟ ਹੋ ਜਾਣ। ਤੇ ਇਸ ਫੀਚਰ ਦਾ ਇਸਤੇਮਾਲ ਕਰੋ ਤਾਂ ਕਿ ਜ਼ਰੂਰੀ ਜਾਣਕਾਰੀ ਰੱਖੇ ਔਰ ਬਾਕੀ ਫੋਨ ਦਾ ਕਚਰਾ ਆਪਣੇ ਆਪ ਸਾਫ਼ ਹੋ ਜਾਏ।